ਤੈਨੂੰ ਖਬਰਾਂ ਵਿਸਥਾਰ ਦਿਨ ਬਰੇਂਡ ਦੇ ਕਿਸਾਨ ਸਰਕਾਰ ਦੇ ਖਿਲਾਫ ਸੜਕਾਂ ਉਤੇ ਉਤਰੇ ਨੇ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਦੀਆਂ ਤਸਵੀਰਾਂ ਅਤੇ ਵੀਡੀਓ ਕਾਫੀ ਵਾਇਰਲ ਹੋ ਰਹੀਆਂ ਨੇ ਬੁੱਧਵਾਰ ਨੂੰ ਕਿਸਾਨ ਆਪਣੇ ਟਰੈਕਟਰਾਂ ਦੇ ਨਾਲ ਸੈਂਟਰਲ ਲੰਡਨ ਦੀਆਂ ਸੜਕਾਂ ਉਤੇ ਉਤਰੇ ਸੜਕਾਂ ਜਾਮ ਕੀਤੀਆਂ ਅਤੇ ਸਰਕਾਰ ਦੇ ਵੱਲੋਂ ਕਿਸਾਨ ਪਰਿਵਾਰਾਂ ਨੂੰ ਵਿਰਾਸਤੀ ਟੈਕਸ ਦੇ ਵਿੱਚ ਸ਼ਾਮਲ ਕੀਤੇ ਜਾਣ ਦਾ ਵਿਰੋਧ ਕੀਤਾ ਕਿਸਾਨ ਇਸ ਟੈਕਸ ਤੋਂ ਛੋਟ ਦੀ ਮੰਗ ਕਰ ਰਹੇ ਨੇ ਕਿਸਾਨਾਂ ਨੇ ਬ੍ਰਿਟਿਸ਼ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣ ਦੇ ਲਈ ਮਜਬੂਰ ਕਰਨ ਦੇ ਵਾਸਤੇ ਟਰੈਕਟਰਾਂ ਦੇ ਨਾਲ ਰੋਡ ਜਾਮ ਕਰ ਦਿੱਤੇ। ਕਿਸਾਨ ਵੱਡੇ ਪੱਧਰ ਉੱਤੇ ਰੋਸ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਝੁਕਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪ੍ਰਦਰਸ਼ਨਕਾਰੀ ਕਿਸਾਨ ਪਾਰਲੀਮੈਂਟ ਦੇ ਬਾਹਰ ਤਖਤੀਆਂ ਲੈ ਕੇ ਖੜੇ ਸਨ। ਉਹਨਾਂ ਦੀਆਂ ਤਖਤੀਆਂ ਉੱਤੇ "नो ਫਾਰਮਰਸ, ਨੋ ਫੂਡ, ਨੋ ਫਿਊਚਰ" ਲਿਖਿਆ ਹੋਇਆ ਸੀ। ਐਂਡ ਮੇਕਿੰਗ ਮਨੀ ਬਿਕਾਜ਼ ਵਨ ਫਾਰਮਰਸ ਹੈਵ ਮਨੀ ਦੇ ਸਪੈਂਡ Yep. And whenever that happens, this this bill is modeled on Roosevelt's New Deal and it set America up out of the 1930s recession. Now if Rachel Reeves listens, if Rachel Reeves listens and meets us and does something positive that's fine. But if, if she meets us and doesn't do anything positive then we'll throw the toys out of the pram. We're here to save my dad's farm. So, yes, yeah, because if this all goes through, my dad's quite elderly as well. We're probably not going to have time to leave it to my brother. And, and my brother's actually helped my dad pay for the farm. So, uh, yeah, no. it's we worked not, on it all our lives, lives. We all, all our lives, on and our farm. children. Yeah. And we want something for the future. Yeah. It's not really about the inheritance tax for me. It's more about the fact that for the last God knows how many years, they've been making it harder and harder for us to farm. And, yeah, we. We produce everyone's food. Without us, everything's going to be a hell of a lot more expensive because it'd be brought in from another country. But they don't, they don't seem to understand. And year on year, we get more legislation, more taxes, and it's just harder and harder to turn a profit. We're a farming nation, aren't we? So my son's actually at university doing sustainable agriculture. Yeah. You know, and I feel, will there be a future for him? So We're not going to be able to feed ourselves soon, yeah. and it's just going to be ridiculous. Mm. No, no. It, it, going to be no farmers, yeah. no food. I mean, that's where I do take my after to the French. The French are much more on the ball than we are. We look at the, look at it here today. It's very calm, and it's you know, in France they would be digging the road up, burning tyres, you know, doing all sorts of things. You know what I mean? ਯੂਨ ਜਨਰਲ ਅਸੈਂਬਲੀ ਨੇ ਬੁੱਧਵਾਰ ਨੂੰ ਦੋ ਮਹੱਤਵਪੂਰਨ ਮਤੇ ਪਾਸ ਕੀਤੇ ਨੇ ਜਿਨ੍ਹਾਂ ਵਿੱਚੋਂ ਇੱਕ ਗਾਜ਼ਾ ਵਿੱਚ ਤੁਰੰਤ ਜੰਗਬੰਦੀ ਅਤੇ ਹਮਾਸ ਤੇ ਹੋਰ ਫਲਸਤੀਨੀ ਸਮੂਹਾਂ ਦੀ ਹਿਰਾਸਤ ਵਿੱਚ ਰੱਖੇ ਕੈਦੀਆਂ ਦੀ ਰਿਹਾਈ ਦੀ ਮੰਗ ਕਰਦਾ ਹੈ। ਦੂਜੇ ਮਤੇ ਦੇ ਵਿੱਚ ਇਜ਼ਰਾਈਲ ਤੋਂ ਫਲਸਤੀਨੀ ਸ਼ਰਨਾਰਥੀਆਂ ਦੀ ਮਦਦ ਕਰਨ ਦੇ ਲਈ ਸਯੰਕਤ ਰਾਸ਼ਟਰ ਦੀ ਏਜੰਸੀ UNRWA ਉਤੇ ਪਾਬੰਦੀ ਹਟਾਉਣ ਦੀ ਮੰਗ ਕੀਤੀ ਗਈ ਹੈ। ਇਜ਼ਰਾਈਲ ਦੇ ਕਬਜ਼ੇ ਵਾਲੇ ਫਲਸਤੀਨੀ ਖੇਤਰ ਦੇ ਵਿੱਚ ਤੁਰੰਤ ਬਿਨਾ ਸ਼ਰਤ ਅਤੇ ਸਥਾਈ ਜੰਗਬੰਦੀ ਦੀ ਮੰਗ ਕਰਨ ਵਾਲੇ ਮਤੇ ਦੇ ਸਮਰਥਨ ਵਿੱਚ 158 ਵੋਟਾਂ ਪਈਆਂ ਅਤੇ 9 ਦੇਸ਼ਾਂ ਨੇ ਇਸ ਦੇ ਵਿਰੋਧ ਵਿੱਚ ਵੋਟ ਪਾਈ ਹੈ ਜਦਕਿ 13 ਦੇਸ਼ਾਂ ਨੇ VOTING ਦੇ ਵਿੱਚ ਭਾਗ ਹੀ ਨਹੀਂ ਲਿਆ। The assembly will now take a decision on draft resolution A/ES-10/L53. /EH entitled Demand for Ceasefire in Gaza. ਗਾਜ਼ਾ ਪੱਟੀ ਉਤੇ ਬੁੱਧਵਾਰ ਨੂੰ ਇਜ਼ਰਾਈਲੀ ਹਵਾਈ ਹਮਲਿਆਂ ਦੇ ਵਿੱਚ 38 ਫਲਸਤੀਨੀ ਮਾਰੇ ਗਏ ਸਭ ਤੋਂ ਵੱਡਾ ਹਮਲਾ ਐਨਕਲੇਵ ਦੇ ਉੱਤਰੀ ਕਿਨਾਰੇ ਬੀਤ ਲਹੀਆ ਵਿੱਚ ਇੱਕ ਘਰ ਉਤੇ ਹੋਇਆ ਜਿਸ ਦੇ ਵਿੱਚ ਔਰਤਾਂ ਤੇ ਬੱਚਿਆਂ ਸਮੇਤ 22 ਲੋਕ ਮਾਰੇ ਗਏ ਹਮਲੇ ਤੋਂ ਪਹਿਲਾਂ ਬਹੁ ਮੰਜ਼ਿਲਾ ਬਿਲਡਿੰਗ ਦੇ ਵਿੱਚ 30 ਤੋਂ ਵੱਧ ਲੋਕ ਰਹਿ ਰਹੇ ਸਨ ਫਿਲਹਾਲ ਇੱਥੇ ਕਈ ਪਰਿਵਾਰਾਂ ਦੇ ਮੈਂਬਰ ਲਾਪਤਾ ਵੀ ਨੇ ਇਜ਼ਰਾਈਲੀ ਬਲਾਂ ਨੇ ਸੈਂਟਰਲ ਗਾਜ਼ਾ ਦੇ ਵਿੱਚ ਨੁਸੀਰਤ ਸ਼ਨਾਰਤੀ ਕੈਂਪੂ ਤੇ ਵੀ ਹਮਲਾ ਕੀਤਾ ਜਿਸ ਦੇ ਵਿੱਚ 7 ਫਲਸਤੀਨੀ ਮਾਰੇ ਗਏ ਅਤੇ 3 ਹੋਰ ਹਮਲਿਆਂ ਵਿੱਚ 9 ਦੀ ਮੌਤ ਹੋਈ ਹੈ। ਇਜ਼ਰਾਈਲ ਨੇ ਕਮਾਲ ਅਦਵਾਨ ਹਸਪਤਾਲ ਦੇ ਨੇੜੇ ਵੀ ਹਮਲਾ ਕੀਤਾ। ਇਜ਼ਰਾਈਲੀ ਘੇਰਾਬੰਦੀ ਵਾਲੇ ਖੇਤਰ ਦੇ ਹਿੱਸੇ ਬੀ ਤਾਹ ਨੂ ਦੇ ਵਿੱਚ ਇਜ਼ਰਾਈਲੀ ਹਵਾਈ ਹਮਲੇ ਵਿੱਚ ਵੀ ਕਈ ਲੋਕ ਮਾਰੇ ਗਏ ਸਨ। ਉਨ੍ਹਾਂ ਦੀ ਸਹੀ ਗਿਣਤੀ ਦਾ ਅਜੇ ਪਤਾ ਨਹੀਂ ਲੱਗ ਸਕਿਆ। ਇਥੇ ਕਈ ਲੋਕ ਮਲਬੇ ਹੇਠਾਂ ਦਬੇ ਹੋਏ ਨੇ। ਸਭ ਤੋਂ ਪਹਿਲਾਂ ਇਜ਼raਇਲੀਆ ਨੇ ਸੈਂਟਰਲ ਗਾਜ਼ਾ ਦੇ ਵਿੱਚ ਨੁਸੀਰਤ ਕੈਂਪ ਦੇ ਵਿੱਚ ਇੱਕ ਘਰ ਉੱਤੇ ਹਮਲਾ ਕੀਤਾ ਸੀ। ਹਵਾਈ ਹਮਲੇ ਵਿੱਚ 7 ਫਲਸਤੀਨੀ ਮਾਰੇ ਗਏ ਅਤੇ ਕਈ ਹੋਰ ਜ਼ਖਮੀ ਨੇ। ਫਲਸਤੀਨੀ ਨਾਗਰਿਕ ਐਮਰਜੈਂਸੀ ਸਿਵਾਮਾ ਅਤੇ ਡਾਕਟਰਾਂ ਨੇ ਕਿਹਾ ਹੈ ਕਿ ਗਾਜ਼ਾ ਸ਼ਹਿਰ ਦੇ ਵਿੱਚ ਦੋ ਘਰਾਂ ਅਤੇ ਪੀੜਾਂ ਉੱਤੇ ਤਿੰਨ ਵੱਖ-ਵੱਖ ਇਜ਼raਇਲੀ ਹਵਾਈ ਹਮਲਿਆਂ ਵਿੱਚ 9 ਹੋਰ ਲੋਕ ਮਾਰੇ ਗਏ ਜਿਨ੍ਹਾਂ ਵਿੱਚ ਪੱਤਰਕਾਰੀ ਮਾਨ ਅਲ ਸ਼ਾਂਤੀ, ਉਸਦੇ ਪਤੀ ਅਤੇ ਉਹਨਾਂ ਦੇ ਤਿੰਨ ਬੱਚੇ ਸ਼ਾਮਲ ਹਨ। ਅਰਸ਼ਾਂਤੀ ਇਜ਼ਰਾਈਲ ਦੇ ਵੱਲੋਂ ਮਾਰਿਆ ਗਿਆ 193 ਪੱਤਰਕਾਰ ਹੈ। ਯੂਨਾਈਟਿਡ ਨੇਸ਼ਨ ਨੇ ਕਿਹਾ ਹੈ ਕਿ ਪਿਛਲੇ 4 ਦਿਨਾਂ ਤੋਂ ਵੱਡੇ ਪੱਧਰ ਉਤੇ ਮਨੁਤਾਵਾਦੀ ਸਹਾਇਤਾ ਉਤਰੀ ਗਾਜ਼ਾ ਤੱਕ ਨਹੀਂ ਪਹੁੰਚ ਸਕੀ ਹੈ। ਸਯੁੰਕਤ ਰਾਸ਼ਟਰ ਦੇ ਮਨੁੱਖੀ ਮਾਮਲਿਆਂ ਦੇ ਤਾਲਮੇਲ ਦੇ ਲਈ ਸਯੁੰਕਤ ਰਾਸ਼ਟਰ ਦਫ਼ਤਰ ਨੇ ਕਿਹਾ ਹੈ ਕਿ ਇਜ਼ਰਾਈਲ ਨੇ ਉੱਤਰੀ ਗਾਜ਼ਾ ਵਿੱਚ ਬੀਤ ਲਈਆ ਬੀਤ ਕਾਨੂੰਨ ਅਤੇ ਜਵਾਲੀਆ ਦੀ ਕੇਰਾਬੰਦੀ ਜਾਰੀ ਰੱਖੀ ਹੋਈ ਹੈ ਤੇ ਉੱਥੇ ਰਹਿ ਰਹੇ ਫਲਸਤੀਨੀਆਂ ਨੂੰ ਸਹਾਇਤਾ ਦੇਣ ਤੋਂ ਇਨਕਾਰ ਕਰ ਦਿੱਤਾ ਹੈ ਓਸੀਚੋ ਨੇ ਕਿਹਾ ਹੈ ਕਿ ਇਜ਼ਰਾਈਲ ਨੇ ਬੀਤ ਲਾਹਿਆ ਦੇ ਤਿੰਨ ਸਕੂਲਾਂ ਦੇ ਲਗਭਗ 5500 ਲੋਕਾਂ ਨੂੰ ਜ਼ਬਰਦਸਤੀ ਗਾਜ਼ਾ ਸ਼ਹਿਰ ਭੇਜਿਆ ਹੈ। ਓਸੀਏ ਨੇ ਕਿਹਾ ਹੈ ਕਿ ਭੋਜਨ ਸੰਕਟ ਡੂੰਘਾ ਹੋ ਗਿਆ ਹੈ ਤੇ ਗਾਜ਼ਾ ਪੱਟੀ ਵਿੱਚ ਇਸ ਸਮੇਂ ਸਿਰਫ 4 ਯੂਐਨਸ ਸਮਰਥਿਤ ਬੇਕਰੀਆਂ ਕੰਮ ਕਰ ਰਹੀਆਂ ਨੇ। ਗਾਜ਼ਾ ਪੱਟੀ ਦੇ ਲਈ ਸੀਨੀਅਰ ਮਨੁੱਖਤਾਵਾਦੀ ਕੋਆਰਡੀਨੇਟਰ ਸਿਗਰੇਡ ਕਾਗ ਨੇ ਪੱਤਰਕਾਰਾਂ ਨੂੰ ਦੱਸਿਆ ਹੈ ਕਿ ਗਾਜ਼ਾ ਵਿੱਚ ਲੋਕ ਗੰਭੀਰ ਸਥਿਤੀਆਂ ਦਾ ਸਾਹਮਣਾ ਕਰ ਰਹੇ ਨੇ। ਉਨ੍ਹਾਂ ਕਿਹਾ ਹੈ ਕਿ ਅਮਨ ਕਾਨੂੰਨ ਤਹਿ ਟੇਰੀ ਹੋ ਗਿਆ। ਲੋਟ ਕੁਸੂਟ ਹੋ ਰਹੀ ਹੈ।

severely uh, obstructs their ultimate goals that aid reaches civilians i've reminded the council that from april this year i've spoken about the risk of a breakdown in law and order and particularly lawlessness uh, the looting israel's prime minister <speaking> benjamin netanyahu in <foreign language> ਇਹ ਪਹਿਲੀ ਵਾਰ ਹੈ ਜਦੋਂ ਇੱਕ ਮੌਜੂਦਾ ਇਜ਼raਇਲੀ ਪ੍ਰਧਾਨ ਮੰਤਰੀ ਨੇ ਅਦਾਲਤ ਵਿੱਚ ਖੜੇ ਹੋ ਕੇ ਇੱਕ ਅਪਰਾਧੀ ਬਚਾਓ ਪੱਖ ਵਜੋਂ ਗਵਾਹੀ ਦਿੱਤੀ ਹੈ ਖਜ਼ਾਕਾ ਜਪਰੀ ਟੇਲ ਅਵੀਵ ਅਦਾਲਤ ਵਿੱਚ ਕਟਹਿਰੀ ਵਿੱਚ ਖੜੇ ਨਤਨ ਯਾਹੂ ਨੇ ਕਿਹਾ ਹੈ ਕਿ ਮੈਂ ਸੱਚ ਬੋਲਣ ਦੇ ਲਈ 8 ਸਾਲ ਇਸ ਪਲ ਦਾ ਇੰਤਜ਼ਾਰ ਕੀਤਾ ਉਸਨੇ ਆਪਣੇ ਉੱਤੇ ਲੱਗੇ ਹੋਏ ਦੋਸ਼ਾਂ ਨੂੰ ਬੇਬੁਨਿਆਦ ਕਿਹਾ ਅਤੇ ਕਿਹਾ ਹੈ ਕਿ ਉਸਦਾ ਬਿਆਨ ਇਸਤਗਾਸਾ ਪੱਖ ਦੇ ਕੇਸ ਨੂੰ ਤਬਾਹ ਕਰ ਦੇਵੇਗਾ ਜ਼ਿਕਰਯੋਗ ਹੈ ਕਿ ਨੇਤਨੀਯਾਹੁ ਨੂੰ 2019 ਦੇ ਵਿੱਚ ਤਿੰਨ ਮਾਮਲਿਆਂ ਦੇ ਅੰਦਰ ਦੋਸ਼ੀ ਠਹਿਰਾਇਆ ਗਿਆ ਸੀ ਜਿਸ ਦੇ ਵਿੱਚ ਕਰੋੜਪਤੀ ਦੋਸਤਾਂ ਤੋਂ ਤੋਹਫੇ ਸ਼ਾਮਲ ਸਨ ਅਤੇ ਕਥਿਤ ਤੌਰ ਉਤੇ ਅਨੁਕੂਲ ਕਵਰੇਜ ਦੇ ਬਦਲੇ ਮੀਡੀਆ ਟਾਈਕੂਨਾਂ ਦੇ ਲਈ ਰੈਗੂਲੇਟਰੀ ਪੱਖ ਦੀ ਮੰਗ ਕੀਤੀ ਗਈ ਸੀ ਹਾਲਾਂਕਿ ਉਸ ਦਾ ਕਹਿਣਾ ਹੈ ਕਿ ਉਸਨੇ ਕੁਝ ਵੀ ਗਲਤ ਨਹੀਂ ਕੀਤਾ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨੀਯਾਹੁ ਤੇ ਪ੍ਰਿਸ਼ਟਾਚਾਰ ਦੇ ਦੋਸ਼ 2016 ਤੋਂ ਹੀ ਸ਼ੁਰੂ ਹੋ ਕੇ ਸਨ ਇਜ਼ਰਾਈਲੀ ਅਧਿਕਾਰੀਆਂ ਨੇ ਦੋਸ਼ ਲਾਇਆ ਸੀ ਕਿ ਪ੍ਰਧਾਨ ਮੰਤਰੀ ਅਮੀਰ ਕਾਰੋਬਾਰੀਆਂ ਤੋਂ ਮਹਿੰਗੇ ਤੋਫੇ ਲਏ ਕਿ ਉਹਨਾਂ ਦੇ ਹੱਕ ਦੇ ਵਿੱਚ ਫੈਸਲੇ ਲੈ ਰਹੇ ਨੇ ਅਧਿਕਾਰੀਆਂ ਨੇ ਦੋਸ਼ ਲਾਇਆ ਹੈ ਕਿ ਉਹਨਾਂ ਨੇ ਮਹਿੰਗੇ ਸਿਗਾਰ, ਸ਼ੈਂਪੇਨ, ਬ੍ਰੇਸਲੇਟ, ਬੈਗ ਅਤੇ ਲਗਜ਼ਰੀ ਕੱਪੜੇ ਲੈਣੇ ਅਤੇ ਉਸਨੇ ਕਥਿਤ ਤੌਰ ਤੇ ਜਾਂਚ ਅਤੇ ਅਦਾਲਤੀ ਕਾਰਵਾਈਆਂ ਦੇ ਵਿੱਚ ਦਖਲਅੰਦਾਜ਼ੀ ਕੀਤੀ ਹੈ ਸੀਰੀਆ ਦੇ ਵਿੱਚ ਬਸ਼ਰ ਅਲ ਅਸਦ ਦੇ ਰਾਜ ਦੇ ਅੰਤ ਤੋਂ ਬਾਅਦ ਇਜ਼ਰਾਈਲ ਨੇ ਪੂਰੇ ਸੀਰੀਆ ਦੇ ਵਿੱਚ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾ ਕੇ ਹਵਾਈ ਹਮਲੇ ਸ਼ੁਰੂ ਕੀਤੇ ਹੋਏ ਨੇ ਅਤੇ 50 ਸਾਲਾਂ ਦੇ ਵਿੱਚ ਪਹਿਲੀ ਵਾਰ ਕਿਸੇ ਗੈਰ ਫੌਜੀ ਬਫਰ ਜ਼ੋਨ ਦੇ ਅੰਦਰ ਅਤੇ ਬਾਹਰ ਫੌਜਾਂ ਨੂੰ ਤਾਇਨਾਤ ਕੀਤਾ ਗਿਆ ਹੈ। ਇਜ਼ਰਾਈਲੀ ਫੌਜ ਨੇ ਕਿਹਾ ਹੈ ਕਿ ਉਨ੍ਹਾਂ ਸੀਰੀਆ ਦੇ ਰਣਨੀਤਿਕ ਹਥਿਆਰਾਂ ਦੇ ਭੰਡਾਰਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਪਿਛਲੇ 2 ਦਿਨਾਂ ਦੇ ਵਿੱਚ ਸੀਰੀਆ ਦੇ ਅੰਦਰ ਲਗਭਗ 480 ਹਮਲੇ ਕੀਤੇ। ਇਜ਼ਰਾਈਲ ਨੇ ਕਿਹਾ ਹੈ ਕਿ ਉਹ ਸ਼ੱਕੀ ਰਸਾਇਣਕ ਹਥਿਆਰਾਂ ਦੇ ਠਿਕਾਣਿਆਂ Israel took out Assad's weapons so that they don't fall into the wrong hands. The former Syrian regime had jets, ships, missiles, and chemical weapons, all of which Israel destroyed. ਸੀਰੀਆ ਦੇ ਕਾਰਜਕਾਰੀ ਪ੍ਰਧਾਨ ਮੰਤਰੀ ਮੁਹੰਮਦ ਅਲ ਬਸ਼ੀਰ ਨੇ ਇੱਕ ਅੱਧੀ ਸੰਭਾਲਦਿਆਂ ਹੀ ਵਿਦੇਸ਼ਾਂ ਵਿੱਚ ਰਹਿ ਰਹੇ ਸੀਰੀਆਈ ਸ਼ਨਾਰਥੀਆਂ ਨੂੰ ਵਾਪਸ ਲਿਆਉਣ ਉਤੇ ਜ਼ੋਰ ਦਿੱਤਾ। ਉਸਨੇ ਕਿਹਾ ਹੈ ਕਿ ਉਸ ਦਾ ਪਹਿਲਾ ਟੀਚਾ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਲੱਖਾਂ ਸੀਰੀਆਈ ਸ਼ਨਾਰਥੀਆਂ ਨੂੰ ਵਾਪਸ ਲਿਆਉਣਾ ਹੋਵੇਗਾ। ਤੁਹਾਨੂੰ ਦੱਸਦੀ ਹੈ ਕਿ ਮੁਹੰਮਦ ਅਲ ਬਸ਼ੀਰ ਨੂੰ 1 ਮਾਰਚ 2025 ਤੱਕ ਸੀਰੀਆ ਦਾ ਨਵਾਂ ਕਾਰਜਕਾਰੀ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ ਹੈ। ਲੇਬਨਾਨ ਦੇ ਹਿਜ਼ਬੁੱਲਾ ਗੁੱਟ ਨੇ ਉਮੀਦ ਜਤਾਈ ਹੈ ਕਿ ਸੀਰੀਆ ਦੇ ਨਵੇਂ ਆਗੂ ਇਜ਼raਇਲੀ ਕਬਜ਼ੇ ਖਿਲਾਫ ਆਵਾਜ਼ ਚੁੱਕਣਗੇ ਇਸ ਦੇ ਨਾਲ ਹੀ ਇਜ਼raਇਲ ਦੇ ਪ੍ਰਧਾਨ ਮੰਤਰੀ ਬੇਂਜਾਮਿਨ ਨਤਨਿਆਹੁ ਨੇ ਵੀ ਚੇਤਾਵਨੀ ਦਿੱਤੀ ਹੈ ਨਤਨਿਆਹੁ ਨੇ ਕਿਹਾ ਹੈ ਕਿ ਉਹ ਅਸਦ ਵਰਗੇ ਨਾ ਬਣਨ ਅਤੇ ਈਰਾਨ ਨੂੰ ਦੇਸ਼ ਦੇ ਵਿੱਚ ਮੂੜ ਸਥਾਪਿਤ ਹੋਣ ਦਾ ਮੌਕਾ ਨਾ ਦੇ ਪ੍ਰਧਾਨ ਮੰਤਰੀ ਅਲ ਬਸ਼ੀਰ ਨੇ ਸੀਰੀਆ ਦੇ ਵਿੱਚ ਸਥਿਰਤਾ ਅਤੇ ਸ਼ਾਂਤੀ ਦੀ ਲੋੜ ਉੱਤੇ ਜ਼ੋਰ ਦਿੰਦੇ ਹੋਏ ਕਿਹਾ ਹੈ ਕਿ ਉਹ ਜਨਤਕ ਸੇਵਾਵਾਂ ਅਤੇ ਸੰਸਥਾਵਾਂ ਨੂੰ ਮੂਲ ਸਥਾਪਿਤ ਕਰਨ ਲਈ ਬਸ਼ਰ ਅਲ ਅਸਦ ਦੀ ਸਾਬਕਾ ਸਰਕਾਰ ਨਾਲ ਕੰਮ ਕਰ ਰਹੇ ਨੇ ਤਾਂ ਦੱਸਦੀ ਹੈ ਕਿ ਇਸ ਦੌਰਾਨ ਆਜ਼ਾਦੀ ਦਾ ਜਸ਼ਨ ਮਨਾ ਰਹੇ ਵਿਰੋਧੀ ਧੜਿਆਂ ਨੇ ਸੀਰੀਆ ਦੇ ਸਾਬਕਾ ਰਾਸ਼ਟਰਪਤੀ ਹਾਫਿਜ਼ ਅਲ ਅਸਦ ਦੀ ਕਬਰ ਨੂੰ ਅੱਗ ਲਾ ਦਿੱਤੀ ਹੈ ਸੀਐਨਐਨ ਦੀਆਂ ਰਿਪੋਰਟਾਂ ਦੇ ਮੁਤਾਬਕ ਪੱਛਮੀ ਲਤਾਕੀਆ ਸੂਬੇ ਦੇ ਕਰਦਾਹਾ ਦੇ ਵਿੱਚ ਹਾਫਿਜ਼ ਅਲ ਅਸਦ ਦੀ ਕਬਰ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ ਹਾਫਿਜ਼ ਅਲ ਅਸਦ ਨੇ 30 ਸਾਲਾਂ ਤੱਕ ਰਾਸ਼ਟਰਪਤੀ ਵਜੋਂ ਰਾਜ ਕੀਤਾ ਸੀ ਅਤੇ 2000 ਦੇ ਵਿੱਚ ਉਸ ਦੀ ਮੌਤ ਹੋ ਗਈ ਸੀ ਉਸ ਤੋਂ ਬਾਅਦ ਬਸ਼ਰ ਅਲ ਅਸਦ ਨੇ 20 ਸਾਲਾਂ ਤੋਂ ਵੱਧ ਸਮਾਂ ਰਾਜ ਕੀਤਾ ਹੈ ਦਮਸ਼ਕ ਦੇ ਵਿੱਚ ਸੀਰੀਆ ਦੇ ਸਿਆਸੀ ਮਾਮਲਿਆਂ ਦੇ ਬੁਲਾਰੇ ਨੇ ਦੇਸ਼ ਦੇ ਵਿੱਚ ਏਕਤਾ ਦੀ ਅਪੀਲ ਕੀਤੀ ਹੈ ਉਨਾ ਕਿਹਾ ਹੈ ਕਿ ਸੀਰੀਆ ਨੂੰ ਭਵਿੱਖ ਦੇ ਵਿੱਚ ਆਪਣੇ ਲੋਕਾਂ ਦੇ ਯਤਨਾਂ ਦੀ ਲੋੜ ਹੈ ਤੇ ਵੰਡਿਆ ਹੋਇਆ ਸੀਰੀਅਲ ਸਵੀਕਾਰ ਨਹੀਂ ਕੀਤਾ ਜਾਵੇਗਾ। ਕਰਾਚੀ ਦੇ ਵਿੱਚ ਇਸ ਸਾਲ ਹੁਣ ਤੱਕ ਵਕਵਾਕ ਟ੍ਰੈਫਿਕ ਹਾਦਸਿਆਂ ਵਿੱਚ 479 ਲੋਕਾਂ ਦੀ ਮੌਤ ਹੋਈ ਹੈ। ਇਸ ਗੱਲ ਦਾ ਖੁਲਾਸਾ ਐਡੀਸ਼ਨਲ ਆਈਜੀ ਕਰਾਚੀ ਜਾਵੈਦ ਆਲਮ ਨੇ ਪ੍ਰੈਸ ਕਾਨਫਰੰਸ ਦੌਰਾਨ ਕੀਤਾ। ਜਾਵੈਦ ਆਲਮ ਨੇ ਕਿਹਾ ਹੈ ਕਿ ਉਹਨਾਂ ਦਾ ਮਹਿਕਮਾ ਟ੍ਰੈਫਿਕ ਹਾਦਸਿਆਂ ਨੂੰ ਘਟਾ ਕਰਨ ਦੇ ਲਈ ਹਰ ਜ਼ਰੂਰੀ ਕਦਮ ਚੁੱਕੇਗਾ। कराची के पुलिस मुखी ने कहा है कि गैर जिमेवराना ड्राइविंग करने वाले खिलाफ सख्त एक्शन ले जाएंगे उन्होंने कहा है कि सावधानियां वर्त के की कीमती जाना बचा सकते हैं कोई भी बड़ी गाड़ी नेगलिजेंट ड्राइविंग करते हुए शहर में आई और शहर के अंदरून में हमने उसको चेक किया तो इंशाल्लाह हम न सिर्फ उसका चालान बल्कि हम एक स्टेप आगे जाएंगे उन पर एफ आई आर करेंगे उनकी गाड़ी बंद करेंगे ਦੱਖਣੀ ਕੋਰੀਆ ਦੇ ਰਾਸ਼ਟਰਪਤੀ ਨੇ ਵੀਰਵਾਰ ਨੂੰ ਮਾਰਸ਼ਲ ਲਾ ਦੇ ਆਪਣੇ ਹੁਕਮ ਦਾ ਪਛਾਣ ਕਰਦੇ ਹੋਏ ਕਿਹਾ ਹੈ ਕਿ ਉਨ੍ਹਾਂ ਨੇ ਦੇਸ਼ ਦੇ ਲੋਕਤੰਤਰ ਅਤੇ ਸੰਵਿਧਾਨਕ ਪ੍ਰਬੰਧਾਂ ਦੀ ਰੱਖਿਆ ਦੇ ਉਦੇਸ਼ ਨਾਲ ਇਹ ਫੈਸਲਾ ਲਿਆ ਹੈ। ਰਾਸ਼ਟਰਪਤੀ ਯੂਨ ਸੂਕ ਯੋਲ ਦਾ ਬਿਆਨ ਮੁੱਖ ਵਿਰੋਧੀ ਡੈਮੋਕ੍ਰੈਟਿਕ ਪਾਰਟੀ ਵੱਲੋਂ ਉਨ੍ਹਾਂ ਖਿਲਾਫ ਨਮਾ ਮਹਾਦੋਸ਼ ਮਤਾ ਪੇਸ਼ ਕਰਨ ਤੋਂ ਕੁਝ ਘੰਟੇ ਪਹਿਲਾਂ ਆਇਆ ਹੈ। ਵਿਰੋਧੀ ਪਾਰਟੀ ਮਹਾਦੋਸ਼ ਮਤੀ ਉਤੇ ਸ਼ਨੀਵਾਰ ਨੂੰ ਅਸੈਂਬਲੀ ਵਿੱਚ voting ਕਰਵਾਉਣ ਦੀ ਯੋਜਨਾ ਬਣਾ ਰਹੀ ਹੈ ਇਸ ਤੋਂ ਪਹਿਲਾਂ ਵਿਰੋਧੀ ਪਾਰਟੀ ਨੇ ਪਿਛਲੇ ਸ਼ਨੀਵਾਰ ਨੂੰ ਵੀ ਅਜਿਹੀ ਹੀ ਕੋਸ਼ਿਸ਼ ਕੀਤੀ ਸੀ ਪਰ ਸੱਤਾਧਾਰੀ ਪਾਰਟੀ ਦੇ ਪਾਰਲੀਮੈਂਟ ਮੈਂਬਰਾਂ ਨੇ ਇਸ ਮਤੀਦਾਬਾਈਕਾੜ ਕਾਰ ਦਿੱਤਾ ਸੀ ਜਿਸ ਕਾਰਨ ਇਹ ਮਤਾ ਫੇਲ ਹੋਇਆ ਤਰਸਲ ਦੱਖਣੀ ਕੋਰੀਆ ਦੇ ਰਾਸ਼ਟਰਪਤੀ ਨੇ 3 ਦਸੰਬਰ ਨੂੰ ਮਾਰਸ਼ਲ ਲਾਗੂ ਕਰਨ ਦਾ ਹੁਕਮ ਦੇ ਕੇ ਸਭ ਨੂੰ ਹੈਰਾਨ ਕਰ ਦਿੱਤਾ ਸੀ ਤੇ ਉਦੋਂ ਤੋਂ ਦੇਸ਼ ਦੇ ਵਿੱਚ ਸਿਆਸੀ ਅਰਾਜਕਤਾ ਦੀ ਸਥਿਤੀ ਹੈ ਤੇ ਰਾਸ਼ਟਰਪਤੀ ਨੂੰ ਹਟਾਉਣ ਦੀ ਮੰਗ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਵੀ ਹੋ ਰਹੇ ਨੇ ਯੂ ਨੇ ਆਪਣੇ ਫੈਸਲੇ ਦਾ ਬਚਾਅ ਕਰਦੇ ਹੋਏ ਕਿਹਾ ਕਿ ਮੈਂ ਦੇਸ਼ ਨੂੰ ਨੁਕਸਾਨ ਪਹੁੰਚਾਉਣ ਅਤੇ ਦੇਸ਼ ਦੇ ਸੰਵਿਧਾਨਕ ਪ੍ਰਬੰਧਾਂ ਨੂੰ ਭੰਗ ਕਰਨ ਦੇ ਲਈ ਜ਼ਿੰਮੇਵਾਰ ਤਾਕਤਾਂ ਅਤੇ ਅਪਰਾਧਿਕ ਸਮੂਹਾਂ ਨੂੰ ਕੋਰੀਆ ਗਣਰਾਜ ਦੇ ਭਵਿੱਖ ਲਈ ਖਤਰਾ ਬਣਨ ਤੋਂ ਰੋਕਣ ਲਈ ਅੰਤ ਤੱਕ ਲੜਾਂਗਾ ਪਛਮੀ ਅਫਰੀਕੀ ਦੇਸ਼ ਕਾਨਾ ਦੀਆਂ ਰਾਸ਼ਟਰਪਤੀ ਚੋਣਾਂ ਦੇ ਨਤੀਜੇ ਐਲਾਨ ਦਿੱਤੇ ਗਏ ਸੱਤਾਧਾਰੀ ਪਾਰਟੀ ਦੇ ਵਿਰੋਧ ਆਵਾਜ਼ ਚੁੱਕਣ ਵਾਲੇ ਨੇਤਾ ਮਹਮਾ ਨੂੰ ਅਧਿਕਾਰਤ ਤੌਰ ਤੇ ਰਾਸ਼ਟਰਪਤੀ ਚੋਣਾਂ 2024 ਦਾ ਜੇਤੂ ਐਲਾਨ ਦਿੱਤਾ ਗਿਆ ਉਹਨਾਂ ਨੇ ਸੱਤਾਧਾਰੀ ਪਾਰਟੀ ਦੇ ਉਮੀਦਵਾਰ ਮਾਮੂਦੂ ਬਾਬੂਮੀ ਨੂੰ ਹਰਾਇਆ ਹੈ ਚੋਣ ਹਾਰਨ ਤੋਂ ਬਾਅਦ ਬਾਬੂਮੀ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ ਕਾਨਾ ਦੇ ਲੋਕਾਂ ਨੇ ਬਦਲਾਅ ਦੇ ਲਈ ਵੋਟ ਦਿੱਤਾ ਹੈ ਅਤੇ ਉਹ ਪੂਰੀ ਨਿਮਰਤਾ ਨਾਲ ਫੈਸਲੇ ਦਾ ਸਨਮਾਨ ਕਰਦੇ ਹਨ I have the singular honour as the returning officer of the 2024 presidential election to declare His Excellency John Dramani Mahama as the winner of the 2024 presidential election. FBI ਦੇ ਡਾਇਰੈਕਟਰ ਕ੍ਰਿਸਟੋਫਰ ਵੇ ਨੇ ਆਪਣੇ ਅਸਤੀਫੇ ਦਾ ਐਲਾਨ ਕਰ ਦਿੱਤਾ ਹੈ। ਰੇ ਨੇ ਕਿਹਾ ਹੈ ਕਿ ਉਹ ਜੋ ਬਾਈਡਨ ਦਾ ਕਾਰਜਕਾਲ ਖਤਮ ਹੋਣ ਤੋਂ ਬਾਅਦ ਹੀ ਜਨਵਰੀ ਦੇ ਵਿੱਚ FBI ਡਾਇਰੈਕਟਰ ਦਾ ਅਹੁਦਾ ਛੱਡ ਦੇਣਗੇ। ਕ੍ਰਿਸਟੋਫਰ ਰੇ ਦਾ ਇਹ ਐਲਾਨ ਡੋਨਾਲਡ 트੍ਰੰਪ ਦੇ ਉਸ ਐਲਾਨ ਤੋਂ ਠੀਕ 1 ਹਫ਼ਤੇ ਬਾਅਦ ਆਇਆ ਹੈ ਜਿਸ ਦੇ ਵਿੱਚ 트੍ਰੰਪ ਨੇ ਕਸ਼ ਪਟੇਲ ਨੂੰ FBI ਦਾ ਨਵਾਂ ਡਾਇਰੈਕਟਰ ਨਿਯੁਕਤ ਕਰਨ ਦਾ ਐਲਾਨ ਕੀਤਾ ਸੀ। ਕ੍ਰਿਸਟੋਫਰ ਨੇ FBI ਹੈੱਡਕੁਆਰਟਰ ਦੇ ਵਿੱਚ ਹੋਈ ਮੀਟਿੰਗ ਦੇ ਵਿੱਚ ਆਪਣੇ ਅਸਤੀਫੇ ਦਾ ਐਲਾਨ ਕੀਤਾ। ਰੇ ਦੇ 10 ਸਾਲਾਂ ਦੇ ਕਾਰਜਕਾਲ ਦੇ ਵਿੱਚ ਜੇ 3 ਸਾਲ ਬਾਕੀ ਹਨ ਹਾਲਾਂਕਿ ਜਦੋਂ ਟਰੰਪ ਨੇ ਕੇਸ਼ ਪਟੇਲ ਨੂੰ ਐਬੀਆਈ ਦੇ ਨਵੇਂ ਡਾਇਰੈਕਟਰ ਵਜੋਂ ਨਿਯੁਕਤ ਕਰਨ ਦਾ ਐਲਾਨ ਕੀਤਾ ਸੀ ਤਾਂ ਚਰਚਾ ਸੀ ਕਿ ਕ੍ਰਿਸਟੋਫਰ ਰੇ ਸਮੇਂ ਤੋਂ ਪਹਿਲਾਂ ਅਸਤੀਫਾ ਦੇ ਸਕਦੇ ਨੇ ਪਰ ਟਰੰਪ ਦੇ ਸੌ ਚੁੱਕਣ ਤੋਂ ਪਹਿਲਾਂ ਹੀ ਕ੍ਰਿਸਟੋਫਰ ਨੇ ਆਪਣੇ ਅਸਤੀਫੇ ਦਾ ਐਲਾਨ ਵੀ ਕਰ ਦਿੱਤਾ ਮੰਨਿਆ ਜਾ ਰਿਹਾ ਹੈ ਕਿ ਨਵੀਂ ਸਰਕਾਰ ਨਾਲ ਕਿਸੇ ਵੀ ਤਰ੍ਹਾਂ ਦੇ ਟਕਰਾਅ ਤੋਂ ਬਚਣ ਲਈ ਕ੍ਰਿਸਟੋਫਰ ਰੇ ਨੇ ਆਪਣਾ ਅਹੁਦਾ ਛੱਡਣਾ ਸਹੀ ਸਮਝਿਆ ਡੌਨਲਡ 트럼ਪ ਦੇ ਵੱਲੋਂ ਵੱਡਾ ਟੈਕਸ ਲਾਉਣ ਦੀ ਧਮਕੀ ਦੇ ਜਵਾਬ ਦੇ ਵਿੱਚ Ontario ਦੇ ਪ੍ਰੀਮੀਅਰ ਡਗਫੋਰਡ ਦੇ ਵੱਲੋਂ ਅਮਰੀਕਾ ਦੀ ਬਿਜਲੀ ਬੰਦ ਕਰਨ ਦੀ ਮੋੜਮੀ ਚੇਤਾਵਨੀ ਦਿੱਤੀ ਗਈ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਵੀ ਪਿੱਛੇ ਨਹੀਂ ਰਹਾਗੇ ਅਤੇ ਮਿਸ਼ੀਗਨ, ਨਿਊਯਾਰਕ ਅਤੇ ਵੈਸਕੌਂਸਿਨ ਤੱਕ ਜਾ ਰਹੀ ਬਿਜਲੀ ਸਪਲਾਈ ਬੰਦ ਕਰ ਦੇਾਂਗੇ। ਡਾਕਫੋਰਡ ਨੇ ਦਲੀਲ ਦਿੱਤੀ ਹੈ ਕਿ ਉਹ ਨਹੀਂ ਚਾਹੁੰਦੇ ਕਿ ਇਹ ਸਭ ਹੋਵੇ ਪਰ ਉਹਨਾਂ ਦਾ ਪਹਿਲਾ ਫਰਜ਼ অন্ਟਾਰੀਓ ਵਾਸੀਆਂ ਅਤੇ ਕੈਨੇਡੀਅਨਾਂ ਦੀ ਹਿਫਾਜ਼ਤ ਕਰਨਾ ਹੈ ਜੇ ਅਜਿਹੀ ਨੌਬਤ ਆਉਂਦੀ ਹੈ ਤਾਂ ਮੋੜ 'ਤੇ ਜਵਾਬ ਦੇਣ ਲਈ ਹਰ ਹਿੱਲਾ ਵਰਤਾਂਗੇ অন্ਟਾਰੀਓ ਦੇ ਪ੍ਰੀਮੀਅਰ ਨੇ ਲੋਕਾਂ ਨੂੰ ਆਪਣੇ ਮੁਲਕ ਵਾਸਤੇ ਖੜੇ ਹੋਣ ਦਾ ਸੱਦਾ ਦਿੱਤਾ ਇਹ ਦਿੱਸਣਾ ਬਣਦਾ ਹੈ ਕਿ ਇਕੱਲੇ 온ਟਾਰੀਓ ਸੂਬੇ ਦਾ ਅਮਰੀਕਾ ਦੇ ਨਾਲ ਵਪਾਰ 500 ਅਰਬ ਡਾਲਰ ਤੋਂ ਵੱਧ ਬਣਦਾ ਹੈ ਅਤੇ ਜੇ ਟੈਕਸ ਦਰਾਂ ਲਾਗੂ ਹੁੰਦੀਆਂ ਨੇ ਤਾਂ ਸਭ ਤੋਂ ਵੱਧ ਅਸਰ ਵੀ 온ਟਾਰੀਓ ਤੇ ਹੀ ਪਵੇਗਾ। ਪ੍ਰਾਈਮ ਮਿਨਿਸਟਰ ਗਾਟ ਦਾ ਮੈਸੇਜ ਲਾਊਡ ਐਂਡ ਕਲੀਅਰ ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਦੇ ਵਿੱਚ ਇੰਨਾ ਹੀ ਤੁਹਾਨੂੰ ਇਜਾਜ਼ਤ ਦਿਓ ਤੇ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਪੈਂਦਾ ਤੇ ਰਿਹਾ ਸਤਿ ਲੋਕ